ਜਿਹੜੇ ਕਹਿੰਦੇ ਆ ਕਿ ਸਾਡੇ ਕੋਲੋਂ ਹੱਥ ਰੱਸੀ ਛੱਡੀ ਨਹੀਂ ਜਾ ਰਹੀ। ਇਹ ਛੱਡਣ ਦਾ ਇੱਕ ਬਹੁਤ ਵਧੀਆ ਤਰੀਕਾ ਵਾ। ਸਭ ਤੋਂ ਪਹਿਲਾਂ ਕਿ ਤੁਸੀਂ ਅਸ਼ਲੀਲ ਫੋਟੋਆਂ ਅਤੇ ਫਿਲਮਾਂ ਇਹ ਵੇਖਣੀਆਂ ਬੰਦ ਕਰੋ ਅਤੇ ਤੁਸੀਂ ਆਪਣੇ ਮਾਈਂਡ ਨੂੰ ਕੋਸ਼ਿਸ਼ ਕਰੋ ਕਿ ਆਪਣੇ ਪੇਰੈਂਟਸ ਦੇ ਨਾਲ, ਆਪਣੇ ਮਾਂ-ਪਿਓ ਦੇ ਨਾਲ ਕੋਈ ਸੌਣ ਦੀ ਜਾਂ ਉਹਨਾਂ ਵਿੱਚ ਰਹਿਣ ਦੀ ਕੋਸ਼ਿਸ਼ ਕਰੋ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਧਿਆਨ ਆ ਉਹ ਇਸ ਵੱਲ ਘੱਟ ਹੋਵੇ ਅਤੇ ਤੁਹਾਡੀ ਹੱਥ ਰੱਸੀ ਜਿਹੜੀ ਆ ਉਹ ਘੱਟ ਹੋਵੇ, ਕਿਉਂਕਿ ਹੱਥ ਰੱਸੀ ਦੇ ਨਾਲ ਅੱਗੇ ਜਾ ਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਸਕਦੀਆਂ, ਜਿਹਦੇ ਨਾਲ ਕਿ ਤੁਹਾਡੇ ਅੰਦਰ ਢਿੱਲਾਪਨ ਵੀ ਆ ਜਾਏਗਾ, ਟਾਈਮਿੰਗ ਦੀ ਕਮੀ ਆਏਗੀ, ਤੁਹਾਨੂੰ ਸ਼ਾਦੀ ਸਮੇਂ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ। ਇਸ ਕਰਕੇ ਇਹ ਮੈਸੇਜ ਮੈਂ ਉਹਨਾਂ ਲੜਕਿਆਂ ਨੂੰ, ਉਹਨਾਂ ਆਪਣੇ ਛੋਟੇ ਵੀਰਾਂ ਨੂੰ ਦੇਣ ਡਿਆ ਜਿਹੜੇ ਕਿ ਹੱਥ ਰੱਸੀ ਜ਼ਿਆਦਾ ਕਰਦੇ ਆ ਅਤੇ ਉਹ ਇਹਦੇ ਵੱਲ ਧਿਆਨ ਜ਼ਿਆਦਾ ਦੇਣ ਕਰਕੇ ਉਹਨਾਂ ਦਾ ਧਿਆਨ ਜ਼ਿਆਦਾ ਹੱਥ ਰੱਸੀ ਵੱਲ ਹੁੰਦਾ।